ਨਾਲ ਨਾਲ ਸਾਬੇ ਦੇ ਘਰ ਦਾ ਫੁਲਕਾ ਖਾਣ ਦਾ ਮਨ ਕੀਤਾ। ਮੈਂ ਕਿਹਾ ਚਲੋ ਸਾਬੇ ਦੇ ਘਰ ਫੁਲਕਾ ਖਾ ਕੇ ਆਉਂਦੇ ਕਦੀ। ਤੇ ਪ੍ਰਚਾਰ ਵੀ ਬਹੁਤ ਵਧੀਆ ਚੱਲਿਆ ਕਰਦਾ, ਠੀਕ ਹੈ। ਤੁਸੀਂ ਜਿੱਥੇ ਮਰਜ਼ੀ ਬਿਠਾ ਕੇ ਖਵਾ ਦਿਓ, ਮੈਂ ਖਾ ਲੈਂਦਾ। ਮੇਰੇ ਵਾਸਤੇ ਸਾਰੇ ਬਰਾਬਰ ਨੇ, ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ, ਠੀਕ ਹੈ ਨਾ? ਤੇ ਆਪਣਾ ਭਰਾ ਆ, ਭਰਾ ਕੋਈ ਗਰੀਬ ਅਮੀਰ ਨਹੀਂ ਹੁੰਦਾ ਜੀ। ਜੀ ਬਹੁਤ ਵਧੀਆ, ਤੁਹਾਡੇ ਸਾਹਮਣੇ ਦੇਖ ਲਓ।
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਲੋਕ ਸਭਾ ਦਾ ਇਲੈਕਸ਼ਨ ਚੱਲ ਰਿਹਾ, ਸਮਾਂ ਕੈਂਡੀਡੇਟਾਂ ਨੂੰ ਬਹੁਤ ਘੱਟ ਹੈ, ਦੌੜ ਭੱਜ ਜ਼ਿਆਦਾ ਹੁੰਦੀ ਹੈ। ਤੇ ਬੱਬੂ ਜੀ ਜਦੋਂ ਹੀ ਮੰਚ ਤੋਂ ਉਤਰੇ ਤੇ ਉਹਨਾਂ ਨੇ ਮੇਰੇ ਕੰਨ 'ਚ ਗੱਲ ਕੀਤੀ ਵੀ ਕਹਿੰਦੇ ਭੁੱਖ ਬੜੀ ਲੱਗੀ ਦੀ ਹੈ ਤੇ ਲੰਘਦੇ ਲੰਘਦੇ ਕਿਸੇ ਦੇ ਘਰ ਕੋਈ ਫੁਲਕੇ ਵੱਲੋਂ ਕੋਈ ਕਰ ਦਿਓ ਬੰਦੋਬਸਤ। ਤੇ ਮੇਰਾ ਅਚਾਨਕ ਹੀ ਦਿਮਾਗ 'ਚ ਗੱਲ ਆਈ ਕਿ ਸਾਬਾ ਜੀ ਸਾਡੇ ਪਿੰਡ ਦੇ ਬੜੇ ਨੇਕ ਵਿਅਕਤੀ ਨੇ। ਮੈਂ ਉਹਨਾਂ ਨੂੰ ਪੁੱਛਿਆ ਵੀ ਹੈ ਘਰ ਕੋਈ ਫੁਲਕਾ ਬਣਦਾ? ਕਹਿੰਦੇ ਹਾਂਜੀ। ਤੇ ਮੇਰਾ ਮਨ ਬੜਾ ਖੁਸ਼ ਹੋਇਆ ਅੱਜ ਦੇਖ ਕੇ ਵੀ ਬੱਬੂ ਜੀ ਨੇ ਜਿੰਨੇ ਸਿੰਪਲ ਤਰੀਕੇ ਨਾਲ ਰੋਟੀ ਖਾਧੀ ਹੈ, ਔਰ ਇਹ ਜਦੋਂ ਐਮਐਲਏ ਸੀ ਉਦੋਂ ਵੀ ਬਹੁਤ ਸਿੰਪਲ ਸੀ, ਪਰ ਅੱਜ ਤੇ ਮੇਰਾ ਮਨ ਹੀ ਬਹੁਤ ਖੁਸ਼ ਹੋ ਗਿਆ ਇਹਦੀ ਇਹ ਗੱਲ ਦੇਖ ਕੇ ਵੀ ਉਹ ਕਹਿੰਦੇ ਵੀ ਰੋਟੀ ਜਿੱਥੇ ਵੀ ਖਿਲਾਣੀ ਹੈ ਮੈਨੂੰ ਬਸ ਅਚਾਰ ਨਾਲ ਇੱਕ ਫੁਲਕਾ ਖਿਲਾ ਦਿਓ, ਥੋੜ੍ਹਾ ਆਸਰਾ ਹੋ ਜੇ ਢਿੱਡ 'ਚ, ਸਵੇਰ ਦੀ ਰੋਟੀ ਨਹੀਂ ਖਾਧੀ ਮੈਂ।
ਨਾਲ ਨਾਲ ਸਾਬੇ ਦੇ ਘਰ ਦਾ ਫੁਲਕਾ ਖਾਣ ਦਾ ਮਨ ਕੀਤਾ। ਮੈਂ ਕਿਹਾ ਚਲੋ ਸਾਬੇ ਦੇ ਘਰ ਫੁਲਕਾ ਖਾ ਕੇ ਆਉਂਦੇ ਕਦੀ। ਤੇ ਪ੍ਰਚਾਰ ਵੀ ਬਹੁਤ ਵਧੀਆ ਚੱਲਿਆ ਕਰਦਾ, ਠੀਕ ਹੈ। ਤੁਸੀਂ ਜਿੱਥੇ ਮਰਜ਼ੀ ਬਿਠਾ ਕੇ ਖਵਾ ਦਿਓ, ਮੈਂ ਖਾ ਲੈਂਦਾ। ਮੇਰੇ ਵਾਸਤੇ ਸਾਰੇ ਬਰਾਬਰ ਨੇ, ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ, ਠੀਕ ਹੈ ਨਾ? ਤੇ ਆਪਣਾ ਭਰਾ ਆ, ਭਰਾ ਕੋਈ ਗਰੀਬ ਅਮੀਰ ਨਹੀਂ ਹੁੰਦਾ ਜੀ। ਜੀ ਬਹੁਤ ਵਧੀਆ, ਤੁਹਾਡੇ ਸਾਹਮਣੇ ਦੇਖ ਲਓ।
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਲੋਕ ਸਭਾ ਦਾ ਇਲੈਕਸ਼ਨ ਚੱਲ ਰਿਹਾ, ਸਮਾਂ ਕੈਂਡੀਡੇਟਾਂ ਨੂੰ ਬਹੁਤ ਘੱਟ ਹੈ, ਦੌੜ ਭੱਜ ਜ਼ਿਆਦਾ ਹੁੰਦੀ ਹੈ। ਤੇ ਬੱਬੂ ਜੀ ਜਦੋਂ ਹੀ ਮੰਚ ਤੋਂ ਉਤਰੇ ਤੇ ਉਹਨਾਂ ਨੇ ਮੇਰੇ ਕੰਨ 'ਚ ਗੱਲ ਕੀਤੀ ਵੀ ਕਹਿੰਦੇ ਭੁੱਖ ਬੜੀ ਲੱਗੀ ਦੀ ਹੈ ਤੇ ਲੰਘਦੇ ਲੰਘਦੇ ਕਿਸੇ ਦੇ ਘਰ ਕੋਈ ਫੁਲਕੇ ਵੱਲੋਂ ਕੋਈ ਕਰ ਦਿਓ ਬੰਦੋਬਸਤ। ਤੇ ਮੇਰਾ ਅਚਾਨਕ ਹੀ ਦਿਮਾਗ 'ਚ ਗੱਲ ਆਈ ਕਿ ਸਾਬਾ ਜੀ ਸਾਡੇ ਪਿੰਡ ਦੇ ਬੜੇ ਨੇਕ ਵਿਅਕਤੀ ਨੇ। ਮੈਂ ਉਹਨਾਂ ਨੂੰ ਪੁੱਛਿਆ ਵੀ ਹੈ ਘਰ ਕੋਈ ਫੁਲਕਾ ਬਣਦਾ? ਕਹਿੰਦੇ ਹਾਂਜੀ। ਤੇ ਮੇਰਾ ਮਨ ਬੜਾ ਖੁਸ਼ ਹੋਇਆ ਅੱਜ ਦੇਖ ਕੇ ਵੀ ਬੱਬੂ ਜੀ ਨੇ ਜਿੰਨੇ ਸਿੰਪਲ ਤਰੀਕੇ ਨਾਲ ਰੋਟੀ ਖਾਧੀ ਹੈ, ਔਰ ਇਹ ਜਦੋਂ ਐਮਐਲਏ ਸੀ ਉਦੋਂ ਵੀ ਬਹੁਤ ਸਿੰਪਲ ਸੀ, ਪਰ ਅੱਜ ਤੇ ਮੇਰਾ ਮਨ ਹੀ ਬਹੁਤ ਖੁਸ਼ ਹੋ ਗਿਆ ਇਹਦੀ ਇਹ ਗੱਲ ਦੇਖ ਕੇ ਵੀ ਉਹ ਕਹਿੰਦੇ ਵੀ ਰੋਟੀ ਜਿੱਥੇ ਵੀ ਖਿਲਾਣੀ ਹੈ ਮੈਨੂੰ ਬਸ ਅਚਾਰ ਨਾਲ ਇੱਕ ਫੁਲਕਾ ਖਿਲਾ ਦਿਓ, ਥੋੜ੍ਹਾ ਆਸਰਾ ਹੋ ਜੇ ਢਿੱਡ 'ਚ, ਸਵੇਰ ਦੀ ਰੋਟੀ ਨਹੀਂ ਖਾਧੀ ਮੈਂ।
ਨਾਲ ਨਾਲ ਸਾਬੇ ਦੇ ਘਰ ਦਾ ਫੁਲਕਾ ਖਾਣ ਦਾ ਮਨ ਕੀਤਾ। ਮੈਂ ਕਿਹਾ ਚਲੋ ਸਾਬੇ ਦੇ ਘਰ ਫੁਲਕਾ ਖਾ ਕੇ ਆਉਂਦੇ ਕਦੀ। ਤੇ ਪ੍ਰਚਾਰ ਵੀ ਬਹੁਤ ਵਧੀਆ ਚੱਲਿਆ ਕਰਦਾ, ਠੀਕ ਹੈ। ਤੁਸੀਂ ਜਿੱਥੇ ਮਰਜ਼ੀ ਬਿਠਾ ਕੇ ਖਵਾ ਦਿਓ, ਮੈਂ ਖਾ ਲੈਂਦਾ। ਮੇਰੇ ਵਾਸਤੇ ਸਾਰੇ ਬਰਾਬਰ ਨੇ, ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ, ਠੀਕ ਹੈ ਨਾ? ਤੇ ਆਪਣਾ ਭਰਾ ਆ, ਭਰਾ ਕੋਈ ਗਰੀਬ ਅਮੀਰ ਨਹੀਂ ਹੁੰਦਾ ਜੀ। ਜੀ ਬਹੁਤ ਵਧੀਆ, ਤੁਹਾਡੇ ਸਾਹਮਣੇ ਦੇਖ ਲਓ।
ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਲੋਕ ਸਭਾ ਦਾ ਇਲੈਕਸ਼ਨ ਚੱਲ ਰਿਹਾ, ਸਮਾਂ ਕੈਂਡੀਡੇਟਾਂ ਨੂੰ ਬਹੁਤ ਘੱਟ ਹੈ, ਦੌੜ ਭੱਜ ਜ਼ਿਆਦਾ ਹੁੰਦੀ ਹੈ। ਤੇ ਬੱਬੂ ਜੀ ਜਦੋਂ ਹੀ ਮੰਚ ਤੋਂ ਉਤਰੇ ਤੇ ਉਹਨਾਂ ਨੇ ਮੇਰੇ ਕੰਨ 'ਚ ਗੱਲ ਕੀਤੀ ਵੀ ਕਹਿੰਦੇ ਭੁੱਖ ਬੜੀ ਲੱਗੀ ਦੀ ਹੈ ਤੇ ਲੰਘਦੇ ਲੰਘਦੇ ਕਿਸੇ ਦੇ ਘਰ ਕੋਈ ਫੁਲਕੇ ਵੱਲੋਂ ਕੋਈ ਕਰ ਦਿਓ ਬੰਦੋਬਸਤ। ਤੇ ਮੇਰਾ ਅਚਾਨਕ ਹੀ ਦਿਮਾਗ 'ਚ ਗੱਲ ਆਈ ਕਿ ਸਾਬਾ ਜੀ ਸਾਡੇ ਪਿੰਡ ਦੇ ਬੜੇ ਨੇਕ ਵਿਅਕਤੀ ਨੇ। ਮੈਂ ਉਹਨਾਂ ਨੂੰ ਪੁੱਛਿਆ ਵੀ ਹੈ ਘਰ ਕੋਈ ਫੁਲਕਾ ਬਣਦਾ? ਕਹਿੰਦੇ ਹਾਂਜੀ। ਤੇ ਮੇਰਾ ਮਨ ਬੜਾ ਖੁਸ਼ ਹੋਇਆ ਅੱਜ ਦੇਖ ਕੇ ਵੀ ਬੱਬੂ ਜੀ ਨੇ ਜਿੰਨੇ ਸਿੰਪਲ ਤਰੀਕੇ ਨਾਲ ਰੋਟੀ ਖਾਧੀ ਹੈ, ਔਰ ਇਹ ਜਦੋਂ ਐਮਐਲਏ ਸੀ ਉਦੋਂ ਵੀ ਬਹੁਤ ਸਿੰਪਲ ਸੀ, ਪਰ ਅੱਜ ਤੇ ਮੇਰਾ ਮਨ ਹੀ ਬਹੁਤ ਖੁਸ਼ ਹੋ ਗਿਆ ਇਹਦੀ ਇਹ ਗੱਲ ਦੇਖ ਕੇ ਵੀ ਉਹ ਕਹਿੰਦੇ ਵੀ ਰੋਟੀ ਜਿੱਥੇ ਵੀ ਖਿਲਾਣੀ ਹੈ ਮੈਨੂੰ ਬਸ ਅਚਾਰ ਨਾਲ ਇੱਕ ਫੁਲਕਾ ਖਿਲਾ ਦਿਓ, ਥੋੜ੍ਹਾ ਆਸਰਾ ਹੋ ਜੇ ਢਿੱਡ 'ਚ, ਸਵੇਰ ਦੀ ਰੋਟੀ ਨਹੀਂ ਖਾਧੀ ਮੈਂ।